ਸਟ੍ਰੈਸ ਦੇ ਇਸ ਕਰਕੇ ਲੜਕੀ ਦਾ ਚੱਕਰ ਸੀ ਜੀ। ਉਹ ਪਹਿਲਾਂ ਕੁੜੀ ਨੂੰ ਲਾਰੇ ਲਾਉਂਦੀ ਰਹੀ, ਸਾਰਾ ਖਰਚਾ ਇਹ ਤੋਂ ਲੈ ਕੇ ਬਾਅਦ ਚ ਜਵਾਬ ਦੇਗੀ। ਉਸੇ ਵਜ੍ਹਾ ਨੇ ਰਾਤ ਇਹਦੀ ਬਹਿਸ ਚੱਲਦੀ ਰਹੀ ਉਹਨਾਂ ਨਾਲ 2 ਘੰਟੇ।
ਤੇ ਖਰਚਾ ਸਾਰਾ ਇਹਦਾ ਕਰਾਤਾ। ਖਰਚਾ ਕਰਾ ਕੇ ਤੇ ਮਤਲਬ ਕਿ ਹੁਣ ਲਾਰੇ ਲਾਈ ਜਾਂਦੀ ਸੀ ਤੇ ਹੁਣ ਮਤਲਬ ਕਿ ਜਵਾਬ ਦਿੱਤਾ ਉਹਨੇ ਵੀ ਮੈਂ ਲਿਆ ਨਹੀਂ ਸਕਦੀ।
ਰਾਤ ਮਤਲਬ ਜਵਾਬ ਦੇ ਗਈ।
ਬਹਿਸ ਹੁੰਦੀ ਰਹੀ 3-4 ਦਿਨ। ਉਸ ਤੋਂ ਬਾਅਦ ਮੁੰਡਾ ਟੈਨਸ਼ਨ 'ਚ ਆ ਗਿਆ, ਕੰਨ ਨੂੰ ਮੋਬਾਈਲ ਲਾਇਆ ਸੀ ਤੇ ਉਧਰੋਂ ਗੋਲੀ ਚਲਾ ਦਿੱਤੀ।
ਹਾਂਜੀ।
ਕਾਬਲ ਸਿੰਘ।
ਕਾਬਲ ਸਿੰਘ ਜੀ, ਇਹ ਜਿਹੜਾ ਆਪਣੇ ਆਪ ਨੂੰ ਗੋਲੀ ਮਾਰੀ, ਕੀ ਲੱਗਦਾ ਤੁਹਾਡਾ?
ਹਾਂਜੀ। ਇਹ ਭਤੀਜਾ ਜੀ ਮੇਰਾ।
ਕਿਉਂ ਮਾਰੀ ਇਹਨੇ?
ਇਹ ਮਾਰੇ ਜੀ ਕੁੜੀ ਦਾ, ਮਤਲਬ ਕਿ ਕੁੜੀ ਨੇ ਆਖਿਆ ਸੀ ਮੈਨੂੰ ਬਾਹਰ ਘੱਲ ਤੇ ਮੈਂ ਤੈਨੂੰ ਮਤਲਬ ਕਿ ਲੈ ਕੇ ਜਾਵਾਂਗੀ ਨਾਲ, ਤੇ ਖਰਚਾ ਸਾਰਾ ਇਹਦਾ ਕਰਾਤਾ।
ਹਾਂ। ਹੂੰ
ਖਰਚਾ ਕਰਾ ਕੇ ਤੇ ਮਤਲਬ ਕਿ ਹੁਣ ਲਾਰੇ ਲਾਈ ਜਾਂਦੀ ਸੀ ਤੇ ਹੁਣ ਮਤਲਬ ਕਿ ਜਵਾਬ ਦਿੱਤਾ ਉਹਨੇ ਵੀ ਮੈਂ ਲਿਆ ਨਹੀਂ ਸਕਦੀ।
ਹੂੰ
ਰਾਤ ਮਤਲਬ ਜਵਾਬ ਦੇ ਗਈ।
ਬਹਿਸ ਹੁੰਦੀ ਰਹੀ 3-4 ਦਿਨ।
ਹੂੰ
3-4 ਦਿਨ ਬਹਿਸ ਹੋਈ ਏ ਤੇ ਉਸ ਤੋਂ ਬਾਅਦ ਮੁੰਡਾ ਟੈਨਸ਼ਨ 'ਚ ਆ ਗਿਆ ਵੀ ਮੈਂ ਲਿਜਾਂਦੀ ਵੀ ਨਹੀਂ ਤੇ ਖਰਚਾ ਵੀ ਮੈਂ ਕਰ ਲਿਆ ਵੇ। ਤੇ ਹੁਣ ਬਾਅਦ 'ਚ ਰਾਤ ਬਹਿਸ ਹੋਈ ਏ ਬਹੁਤ ਜ਼ਿਆਦਾ ਉਹਨਾਂ ਦੀ।
ਹੂੰ।
ਫਿਰ ਇਹਨੇ ਮਤਲਬ ਕਿ ਉਹਨੂੰ ਕੰਨ ਨੂੰ ਮੋਬਾਈਲ ਲਾਇਆ ਸੀ ਤੇ ਉਧਰੋਂ ਗੋਲੀ ਚਲਾਤੀ ਹੈ।
ਨਹੀਂ, ਮਤਲਬ ਕਿ ਲੜਕੀ ਕਿੱਥੇ ਦੀ ਸੀ ਇਹ?
ਲੜਕੀ ਪਟਿਆਲੇ ਦੀ ਹੈ,
ਪਟਿਆਲੇ ਦੀ।
ਪਟਿਆਲੇ ਦੀ।
ਪਟਿਆਲੇ ਦੀ ਹੈ।
ਇਹ ਪੈਸੇ ਇਹਨੇ ਲਾਏ ਸੀ?
ਇਹਨੇ ਲੈ
ਪੈਸੇ ਇਹਨੇ ਲੈ ਲਏ ਕੁਲਵਿੰਦਰ ਸਿੰਘ।
ਕਿੰਨੇ ਲੱਖ ਰੁਪਏ ਲਾਏ?
7 ਲੱਖ ਪਹਿਲਾਂ ਜੀ, 50,000 ਫਿਰ।
ਕਿੰਨੇ ਪੈਸੇ ਲਾਏ ਸੀ?
7 ਲੱਖ ਪਹਿਲੋਂ ਤੇ 50,000 ਫਿਰ।
ਲਖਵਿੰਦਰ ਸਿੰਘ।
ਲਖਵਿੰਦਰ ਸਿੰਘ, ਕੀ ਮਾਜਰਾ ਹੈ, ਆਪਣੇ ਆਪ ਨੂੰ ਸੁਸਾਈਡ ਕੀਤਾ ਇਹਨੇ ਬੰਦੇ ਨੇ?
ਇਹ ਜੀ ਸਟ੍ਰੈਸ ਦੇ ਇਸ ਕਰਕੇ ਲੜਕੀ ਦਾ ਚੱਕਰ ਸੀ ਜੀ।
ਹੂੰ
ਉਹ ਪਹਿਲਾਂ ਕੁੜੀ ਨੂੰ ਲਾਰੇ ਲਾਉਂਦੀ ਰਹੀ, ਸਾਰਾ ਖਰਚਾ ਇਹ ਤੋਂ ਲੈ ਕੇ ਇੰਗਲੈਂਡ ਆਂਦੀ ਤੈਨੂੰ ਮੈਂ ਸੱਦਾਂਗੀ, ਬਾਅਦ ਚ ਜਵਾਬ ਦੇਗੀ।
ਹੂੰ
ਉਸੇ ਵਜ੍ਹਾ ਨੇ ਰਾਤ ਇਹਦੀ ਬਹਿਸ ਚੱਲਦੀ ਰਹੀ ਉਹਨਾਂ ਨਾਲ 2 ਘੰਟੇ। ਤੇ ਮੋਬਾਇਲ ਉਦੋਂ ਕੰਨ ਨੂੰ ਸੀ ਇਹਦਾ। ਜਦੋਂ ਉਹਨੇ ਜਵਾਬ ਦਿੱਤਾ ਹੈ ਵੀ ਮੈਂ ਤੈਨੂੰ ਨਹੀਂ ਲਿਜਾਣਾ, 50,000 ਦੀ ਟਿਕਟ ਵੀ ਉਹਨੂੰ ਕਰਾ ਲਈ ਸੀ ਬਾਅਦ ਚ। ਤੇ ਉਹ ਤੋਂ ਬਾਅਦ ਫਿਰ ਇਹਨੇ ਗੋਲੀ ਮਾਰ ਲਈ ਹੈ ਰਾਤ 1 ਵਜੇ। ਉਹ ਤੋਂ ਬਾਅਦ ਫਿਰ ਕੁੜੀ ਨੇ ਸਮਾਣੇ ਦਾ ਇੱਕ ਮੁੰਡਾ ਉਹਨੂੰ ਭੇਜਿਆ ਵੀ ਉਹਨੇ ਗੋਲੀ ਚਲਾ ਲਈ ਹੈ, ਜਾ ਕੇ ਪਤਾ ਕਰ। ਜਦੋਂ ਉਹਨੇ ਫੋਨ ਕੀਤਾ ਦੂਜੇ ਮੁੰਡੇ ਨੂੰ, ਜਾ ਕੇ ਵੇਖਿਆ ਉਸ ਟਾਈਮ ਡੈੱਡ ਹੋ ਚੁੱਕਾ ਸੀ ਉਦੋਂ।
ਹਾਂ। ਅੱਛਾ, ਉਹਦਾ ਫੋਨ ਵੀ ਆਇਆ ਸੀ ਲੜਕੀ ਦਾ?
ਹਾਂਜੀ। ਹਾਂਜੀ।
ਹਾਂਜੀ, ਉਹਦੇ ਨਾਲ ਤੇ ਬਹਿਸ ਚੱਲੀ ਹੈ।
ਹਾਂ, ਲੜਕੀ ਦਾ ਫੋਨ ਆਇਆ, ਸਮਾਣੇ ਦਾ ਮੁੰਡਾ।
ਸਮਾਣੇ ਦਾ ਮੁੰਡਾ ਹੈ?
ਹਾਂਜੀ, ਉਹ ਮੁੰਡਾ ਐਡ ਕੀਤਾ ਸੀ ਇਹਨਾਂ ਨਾਲ ਜੀ ਵਿੱਚ, ਤੇ ਤਿੰਨਾਂ ਦੀ ਗੱਲ ਉੱਧਰੋਂ ਹੀ ਚੱਲਦੀ, ਉਹ ਮਾਵਾਂ ਧੀਆਂ ਉਹ ਸਨ ਇੱਕ।
ਅੱਛਾ ਅੱਛਾ।
ਨਾਲ ਮਾਂ
ਕਿੰਨੇ ਪੈਸੇ ਲਾਏ ਸੀ ਨੇ ਲੜਕੀ ਨੂੰ ਭੇਜਣ ਵਾਸਤੇ?
ਇਹ 7.5 ਲੱਖ ਲਾਏ ਜੀ ਤੇ 50,000 ਦੀ ਟਿਕਟ ਉਹਨੂੰ।
7.5।
ਸਾਰੇ ਪ੍ਰੂਫ ਨੇ ਜੀ ਇਹਦੇ ਕੋਲ।
ਤੇ ਕਰੀਬ ਮੈਨੂੰ 10 11 ਕੁ ਵਜੇ ਮੈਨੂੰ ਇਨਫੋਰਮੇਸ਼ਨ ਦਿੱਤੀ ਹੈ ਮੇਰੇ ਥਾਣੇਦਾਰ ਜਸਵਿੰਦਰ ਸਿੰਘ ਨੇ ਕਿ ਉਹਦਾ ਭਾਣਜਾ ਸੀਗਾ ਇਹ ਕੁਲਵਿੰਦਰ ਸਿੰਘ ਪੁੱਤਰ ਕੁਲਦੀਪ ਸਿੰਘ ਵਾਸੀ ਮਸ਼ਹੂਰਪੁਰ। ਠੀਕ ਹੈ, ਇਹ ਜੋ ਇੱਕ ਲੜਕੀ ਸੀ ਕੋਮਲਪ੍ਰੀਤ ਕੌਰ, ਪਟਿਆਲੇ ਦੀ ਰਹਿਣ ਵਾਲੀ ਸੀਗੀ। ਆਪ 'ਚ ਇਹਦੇ ਨਾਲ affair ਹੈਗਾ ਸੀਗਾ ਤੇ ਉਹ ਲੜਕੀ ਯੂਕੇ ਚਲੀ ਗਈ ਕਰੀਬ 2 ਕੁ ਮਹੀਨੇ ਪਹਿਲਾਂ। ਤੇ ਇੱਕ ਰਾਤ ਜੋ ਦੱਸਿਆ ਵੀ 12-1 ਵਜੇ ਜਿਹੜਾ ਇਹਦਾ ਭਾਣਜਾ ਸੀਗਾ ਉਹ ਤੇ ਇਹ ਆਪਣੇ ਵੀਡੀਓ ਕਾਨਫਰੰਸ, ਆਪਣੇ ਕਾਨਫਰੰਸ ਦੇ ਮੋਬਾਈਲ 'ਤੇ WhatsApp ਰਾਹੀਂ ਆਪ 'ਚ ਗੱਲ ਕਰ ਰਹੇ ਸੀਗੇ। ਉਹਨਾਂ ਨੇ ਕੁਝ ਟਾਈਮ ਲਈ, ਠੀਕ ਹੈ, ਇੱਕ ਰਸ਼ਨਪ੍ਰੀਤ ਨਾਂ ਦਾ ਲੜਕਾ ਸੀਗਾ, ਉਹਨੂੰ ਵੀ ਐਡ ਕੀਤਾ ਸੀਗਾ ਅਤੇ ਇਹਨਾਂ ਨੇ ਗੱਲ ਹੁੰਦੀ ਚੱਲਦੀ ਰਹੀ, ਠੀਕ ਹੈ ਨਾ। ਕਿਸੇ ਗੱਲ ਤੋਂ ਇਹਨਾਂ ਦੀ ਕੋਈ ਨਾਰਾਜ਼ਗੀ ਸੀ, ਪਰ ਜਿਹੜਾ ਹੈਗਾ ਕੁਲਵਿੰਦਰ ਸਿੰਘ ਸੀ, ਇਹਨੇ ਜਦੋਂ ਉਹ ਗਈ ਸੀ ਲੜਕੀ ਕਨਾ 7 ਲੱਖ ਰੁਪਈਆ ਇਹਨੂੰ ਭੇਜਣ ਦੇ ਵਿੱਚ ਇਹਨੇ ਪਾਇਆ ਸੀਗਾ ਉਹਨੂੰ ਦੇਣ ਵਾਸਤੇ।
ਹੂੰ ਹੂੰ।
ਬਾਕੀ ਜੋ ਹਲੇ ਸਾਡੀ ਤਫਤੀਸ਼ ਦਾ ਵਿਸ਼ਾ, ਬਾਕੀ ਅਸੀਂ ਉਹ ਚੱਲ ਰਹੀ ਆ, ਬਾਕੀ ਹਲੇ ਕਰ ਰਹੇ ਅਸੀਂ ਕਾਰਵਾਈ।
ਕਿੰਨੇ ਕਿਸ ਚੀਜ਼ ਤਰ੍ਹਾਂ ਸੁਸਾਈਡ ਕਿਸ ਤਰ੍ਹਾਂ ਕਰਿਆ ਇਹਨੇ, ਕੀ ਚੀਜ਼ ਮਾਰੀ ਹੈ?
ਦੇਖੋ ਜੀ, ਇਹ ਆਪਣਾ ਰਿਵਾਲਵਰ ਸੀਗਾ ਇਹਦਾ, ਲਾਇਸੈਂਸੀ ਰਿਵਾਲਵਰ ਸੀਗਾ।
ਹੂੰ।
ਮੋਬਾਇਲ ਰੱਖਿਆ ਸੀਗਾ, ਮੋਬਾਇਲ ਦੇ ਉੱਪਰ ਪਿਸਟਲ ਰੱਖ ਲਿਆ, ਪਿਸਟਲ ਸਮੇਤ ਵਿੱਚ ਦੀ ਮੋਬਾਇਲ ਦੇ ਵਿੱਚ ਦੀ ਗੋਲੀ ਲੰਘੀ ਹੋਈ ਆ ਅਤੇ ਜਿਹੜਾ ਹੈਗਾ ਗੋਲੀ ਮਾਰ ਲੱਗੀ ਹੈ।
ਤੇ ਹੁਣ ਤੱਕ ਕੀ ਅਗਲੀ ਕਾਰਵਾਈ ਕੀ ਹੈ ਆਪਣੀ?
ਅਸੀਂ ਹਲੇ ਪੋਸਟਮਾਰਟਮ ਕਰਵਾ ਰਹੇ ਹਾਂ ਜੀ ਅਤੇ ਜਿਹੜਾ ਫਰਦਰ ਉਸ ਲੜਕੀ ਕੋਮਲਪ੍ਰੀਤ ਕੌਰ ਦੇ ਖਿਲਾਫ ਅਸੀਂ ਜੋ ਵੀ ਹੈਗਾ ਉਹ ਐਕਸ਼ਨ ਲੈ ਰਹੇ ਹਾਂ ਅਸੀਂ।
ਤੇ ਪਰਿਵਾਰ ਨੇ ਕੋਈ ਬਿਆਨ ਲਿਖਾਇਆ ਤੁਹਾਨੂੰ ਹੁਣ ਤੱਕ?
ਉਹ ਲਿਖਵਾ ਰਹੇ ਨੇ ਜੀ, ਉਹ ਚੱਲ ਰਹੇ ਨੇਗੇ, ਲਿਖਵਾਉਣ ਲੱਗੇ ਹੋਏ ਨੇਗੇ, ਠੀਕ ਹੈ ਨਾ। ਅਤੇ ਇਸ ਕਰਕੇ ਜੋ ਹਲੇ ਤਫਤੀਸ਼ ਦਾ ਸਾਡਾ ਵਿਸ਼ਾ ਬਾਕੀ ਆ, ਠੀਕ ਆ। ਉਹ
ਕਿੰਨੇ ਗੋਲੀਆਂ ਤੁਸੀਂ ਦੇਖਿਆ ਹੋਣਾ ਮੌਕੇ 'ਤੇ ਜਾ ਕੇ?
ਇੱਕੋ ਗੋਲੀ ਲੱਗੀ ਹੋਈ ਹੈ ਜੀ, ਮੈਂ ਮੌਕਾ ਦੇਖ ਕੇ ਆਇਆ, ਇੱਕੋ ਗੋਲੀ ਲੱਗੀ ਹੋਈ ਹੈ।